Vijay Sampla ਜੀ,
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਕਿ ਤੁਸੀਂ ਮੈਨੂੰ ਅੱਜ
ਸਾਂਪਲਾ ਜੀ, ਸਾਂਪਲਾ ਜੀ, ਮਾਫ ਕਰਨਾ, ਕਈ ਵਾਰ ਕੋਈ ਐਸਾ ਮਸਲਾ ਕੋਈ ਆਪਣੇ ਸਾਰਿਆਂ ਦੇ ਫਾਇਦੇਮੰਦ ਵੀ ਹੋ ਸਕਦਾ। ਅਗਲਾ ਜੇ ਇੱਕ ਦੋ ਮਿੰਟ ਮੰਗ ਦਿੱਤਾ, ਮੰਗਦਾ ਕੋਈ ਤੇ ਦੇ ਦੇਣ ਵਿੱਚ ਮੇਰਾ ਖਿਆਲ ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਕੋਈ ਮੇਰਾ ਨਹੀਂ, ਇਹ ਤਾਂ ਤੁਹਾਡਾ ਅਧਿਕਾਰ ਹੈ ਸਪੀਕਰ ਸਾਹਿਬ, ਕੋਈ ਨਹੀਂ ਚੱਲ ਜਾਏਗਾ।
ਹਾਂਜੀ, ਸਾਂਪਲਾ ਜੀ,
ਇਹ ਇਹ ਅਧਿਕਾਰ ਤੁਹਾਡਾ, ਮੈਂ
ਕੋਈ
ਤੁਹਾਡੇ ਅਧਿਕਾਰ ਦੇ ਵਿੱਚ ਮੈਂ ਦਖਲ ਅੰਦਾਜ਼ੀ ਨਹੀਂ ਕਰ ਸਕਦਾ। ਸੋ ਤੁਸੀਂ ਕਿਸੇ ਨੂੰ ਸਮਾਂ ਦੇਣਾ ਨਹੀਂ ਦੇਣਾ ਤੁਹਾਡੇ ਅਧਿਕਾਰ ਦੇ ਵਿੱਚ ਹੈ।
ਕੋਈ ਨਹੀਂ ਜੀ, ਤਾਂ।
ਸੋ ਮੈਂ ਤਾਂ ਧੰਨਵਾਦ ਕਰਦਾ ਕਿ ਮੈਂ ਤੁਸੀਂ ਮੈਨੂੰ ਜਨਤਾ ਦੀ ਇਸ ਵਿਧਾਨ ਸਭਾ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਹੈ। ਔਰ ਮੈਂ ਜੋ ਸਾਡੇ ਇੱਥੇ ਅਸ਼ਵਨੀ ਸ਼ਰਮਾ ਜੀ, ਸਾਡੇ ਪ੍ਰਧਾਨ ਜੀ ਨੇ ਇੱਕ ਰੈਜੂਲੇਸ਼ਨ ਲਿਆਂਦਾ, ਮੈਂ ਉਹਦੇ ਸਮਰਥਨ 'ਚ ਬੋਲਣ ਦੇ ਲਈ ਖੜਾ ਹੋਇਆ। ਸਾਡੇ ਮਿੱਤਰ ਮਨਪ੍ਰੀਤ ਬਾਦਲ ਜੀ ਆਪਣੀ ਗੱਲ ਸ਼ੇਰ ਤੋਂ ਸ਼ੁਰੂ ਕਰਦੇ, ਸ਼ੇਰ ਤੇ ਬੰਦ ਕਰਦੇ, ਪਰ ਮੈਂ ਸ਼ੇਰ ਤੋਂ ਨਹੀਂ, ਮੈਂ ਪਿੰਡਾਂ ਦੀ ਉਸ ਅਖੌਤੀ ਤੋਂ ਗੱਲ ਸ਼ੁਰੂ ਕਰਾਂਗਾ ਕਿ ਜਿੱਥੇ ਇਹ ਅੱਜ ਸਾਰਾ ਜਿਹੜਾ ਅਡੰਬਰ ਪੰਜਾਬ ਸਰਕਾਰ ਜਿਹੜੀ ਰਚ ਰਹੀ ਹੈ, ਉਹਦੇ ਤੋਂ ਹੀ ਕਿ ਪਿੰਡਾਂ 'ਚ ਇੱਕ ਕਹਾਵਤ ਹੈ, ਸੇਰ ਦੁੱਧ ਵੀਹ ਸੇਰ ਪਾਣੀ, ਘੁੰਮਰ ਘੁੰਮਰ ਕਰੇ ਮਧਾਣੀ। ਭਾਵ ਉਹਦੇ ਵਿੱਚ ਕੱਖ ਨਹੀਂ, ਜਿੰਨਾ ਮਰਜ਼ੀ ਮਧਾਣੀ ਖਾਈ ਜਾਓ, ਇਹ ਚੋਂ ਮੱਖਣ ਨਿਕਲਣਾ ਹੀ ਨਹੀਂ। ਸੋ ਇਹ ਜਿਹੜੀ ਆ ਸੇਰ ਪਾਣੀ ਵੀਹ ਸੇਰ ਦੁੱਧ ਵੀਹ ਸੇਰ ਪਾਣੀ, ਘੁੰਮਰ ਘੁੰਮਰ ਕਰੇ ਮਧਾਣੀ। ਸੋ ਇਹ ਅੱਜ ਜਿਹੜਾ ਵਿਧਾਨ ਸਭਾ ਦੇ ਵਿੱਚ ਸੈਸ਼ਨ ਨੇ ਬੁਲਾਇਆ, ਉਹਦੇ ਵਿੱਚੋਂ ਇਹੀ ਰਿਜ਼ਲਟ ਨਿਕਲਣ ਵਾਲਾ, ਕਿਉਂਕਿ ਪਿਛਲੇ ਪੰਜਾਂ ਦਾ ਸੈਸ਼ਨਾਂ ਦਾ ਵੀ ਇਹੋ ਹੀ ਹਾਲ ਹੈ। ਸੋ ਜਿਹੜੀ ਅੱਜ ਮੈਂ ਇਸ ਵਿਸ਼ੇ ਤੇ ਬੋਲਣ ਲਈ ਜਿੱਥੇ ਮੈਂ ਪ੍ਰਧਾਨ ਜੀ ਦਾ ਸਮਰਥਨ ਕਰਦਾ, ਕਿਉਂਕਿ ਮੇਰੇ ਤੋਂ ਪਹਿਲਾਂ ਵੀ ਸਾਡੇ ਤਰੁਣ ਜੀ ਔਰ ਮਨਪ੍ਰੀਤ ਜੀ ਨੇ ਬੜੇ ਅੱਛੇ ਤਰੀਕੇ ਨਾਲ ਆਪਣਾ ਵਿਸ਼ਾ ਰੱਖਿਆ ਔਰ ਸਾਡੇ ਜੰਗੀ ਲਾਲ ਮਹਾਜਨ ਜੀ ਨੇ ਵੀ ਕੁਝ ਵਿਸ਼ੇ ਲਿਆਂਦੇ। ਕਿਉਂਕਿ ਇਹ ਜਿਹੜੀ ਮੈਂ ਤਾਂ ਕਹਿਣਾ ਚਾਹਾਂਗਾ ਕਿ ਇਹ ਜਿਹੜੀ ਆਪਦਾ ਦੀ ਸਰਕਾਰ, ਸਾਡੀ ਲੀਡਰਸ਼ਿਪ ਨੇ ਇਸ ਸਰਕਾਰ ਨੂੰ ਹੀ ਆਪਦਾ, ਇਸ ਪਾਰਟੀ ਨੂੰ ਆਪਦਾ ਦਾ ਕਿਹਾ ਆ। ਭਾਵ ਇਹ ਜਿੱਥੇ ਜਾਏਗੀ ਉੱਥੇ ਆਪਦਾ ਹੀ ਲਿਆਏਗੀ ਔਰ ਇਹ ਪੰਜਾਬ ਦੇ ਵਿੱਚ ਆਈ ਆ ਤੇ ਪੰਜਾਬ ਦੇ ਵਿੱਚ ਆਣ ਕੇ ਵੀ ਇਹਨੇ ਆਪਦਾ ਹੀ ਲਿਆਂਦੀ ਆ। ਇਹ ਕੋਈ ਇਹਦੇ ਕੋਲੋਂ ਹੱਲ, ਕੋਈ ਰਾਹਤ ਮਿਲੇਗੀ, ਇਸ ਕਰਕੇ ਕੋਈ ਉਮੀਦ ਸਾਨੂੰ ਤਾਂ ਦਿਖਾਈ ਦਿੰਦੀ ਨਹੀਂ। ਔਰ ਇਸੇ ਕਰਕੇ ਹੀ ਪ੍ਰਧਾਨ ਜੀ ਨੇ ਅੱਜ ਜਿਹੜਾ ਇਹ ਸੈਸ਼ਨ ਰੱਖਿਆ ਤਾਂ ਕਿ ਜਨਤਾ ਨੂੰ ਇੱਕ ਜਿਹੜੀ ਪਿਕਚਰ ਕਲੀਅਰ ਹੋ ਜਾਵੇ ਕਿ ਇਹ ਕਰਨਾ ਕੀ ਚਾਹੁੰਦੇ, ਦਿਖਾਉਣਾ ਕੀ ਚਾਹੁੰਦੇ ਨੇ ਔਰ ਹਕੀਕਤ ਦੇ ਵਿੱਚ ਕੀ ਹੈ। ਸੋ ਇਹਦੇ ਵਿੱਚ ਜਿੱਥੇ ਮੈਂ ਕਹਾਂਗਾ ਕਿ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਉਹਦੇ ਵਾਸਤੇ ਵੈਸੇ ਚੁੱਘ ਸਾਹਿਬ ਨੇ ਬੜਾ ਦੱਸਿਆ ਕਿ ਜਿਹੜੀ ਹਰ ਸਾਲ ਫਰਵਰੀ ਮਹੀਨੇ ਤੋਂ ਡਿਜ਼ਾਸਟਰ ਮੈਨੇਜਮੈਂਟ ਦੀ ਜਿਹੜੀ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਪਰ ਕਿਉਂਕਿ ਇਸ ਸਰਕਾਰ ਨੂੰ ਕੋਈ ਸਾਡੀ ਉਹ ਆਪ ਡਿਜ਼ਾਸਟਰ ਹੈ, ਉਹ ਆਪ ਆਪਦਾ ਆ, ਇਸ ਕਰਕੇ ਉਹ ਇਹਦੇ ਤੇ ਕੋਈ ਕੰਮ ਨਹੀਂ ਕੀਤਾ। ਫਰਵਰੀ ਮਹੀਨੇ 'ਚ ਕੋਈ ਮੀਟਿੰਗ ਨਹੀਂ ਹੋਈ, ਨਾ ਹੀ ਇਹਦੀ ਮੈਂ ਜੇ ਕਹਾਂ ਇਹਨਾਂ ਨੇ ਕਿਹਾ ਕਿ ਜੂਨ 'ਚ ਵੀ ਹੋਈ, ਜੂਨ 'ਚ ਵੀ ਜਿਹੜੀ ਹੋਈ ਉਹ ਵੀ ਕੋਈ ਗੰਭੀਰਤਾ ਦੇ ਨਾਲ ਨਹੀਂ ਹੋਈ। ਭਾਵ ਇਹ ਆਪਦਾ ਜਿਹੜੀ ਆ, ਜਿਹੜੀ ਕਹਿੰਦੇ ਮੇਨ ਮੇਡ ਹੈ, ਜਿਹਨੂੰ ਤਰੁਣ ਚੁੱਘ ਜੀ ਨੇ ਮਾਨ ਦੀ ਮਾਨ ਮੇਡ ਇਹ ਆਪਦਾ ਕਹੀ ਹੈ, ਇਹ ਆਪਦਾ ਵੱਲੋਂ ਆਪਦਾ ਦੀ ਜਿਹੜੀ ਹੈਗੀ ਹੈ, ਇਹ ਮਾਨ ਦੀ ਆਪਦਾ ਕਹਿ ਲਓ, ਆਪਦਾ ਵੱਲੋਂ ਆਪ ਆਪਦਾ ਕਹਿ ਲਓ, ਇਹ ਉਹਨਾਂ ਵੱਲੋਂ ਲਿਆਂਦੀ ਗਈ ਹੈ। ਕਿਉਂਕਿ ਹਰ ਸਾਲ ਜਿਹੜੇ ਦਰਿਆਵਾਂ ਦੀ ਸਫਾਈ, ਜਿਹੜੀ ਡੈਮਾਂ ਦੀ ਸਫਾਈ ਹੁੰਦੀ ਹੈ, ਉਹਦੇ ਵਿੱਚੋਂ ਗਾਰ ਕੱਢੀ ਜਾਂਦੀ ਹੈ ਔਰ ਉਸ ਗਾਰ ਨੂੰ ਜਿਹੜਾ ਕੱਢ ਕੇ ਤਾਂ ਕਿ ਡੈਮਾਂ ਦੀ ਰੱਖ ਰਖਾਵ ਹੁੰਦਾ ਰਹੇ। ਉੱਨੀ ਸੌ ਪਚਾਨਵੇਂ ਤੋਂ ਬਾਅਦ ਕਿਸੇ ਵੀ ਡੈਮ ਦੇ ਵਿੱਚ ਕੋਈ ਸਫਾਈ ਨਹੀਂ ਹੋਈ। ਇਹ ਬਹੁਤ ਲੰਬਾ ਸਮਾਂ ਹੈ ਔਰ ਇਹਦੇ ਵਿੱਚ ਇਹਨਾਂ ਨੇ ਵੀ ਕੋਈ ਸਫਾਈ ਦਾ ਕੰਮ ਨਹੀਂ ਕੀਤਾ। ਔਰ ਜਦੋਂ ਅਸੀਂ ਪਹਿਲਾਂ ਦੇਖਦੇ ਸੀ ਕਿ ਸਾਡੀ ਜਦੋਂ ਕਿਤੇ ਦਰਿਆਵਾਂ ਡੈਮਾਂ ਤੇ ਜਾਂਦੇ ਸੀ, ਉੱਥੇ ਕਰੇਨ ਹੁੰਦੀ ਸੀ, ਰੇਤ ਕੱਢਦੀ ਹੁੰਦੀ ਸੀ। ਜੰਗੀ ਲਾਲ ਜੀ ਦੇ ਏਰੀਏ 'ਚ ਦੋ ਪੈਂਦੇ ਆ, ਇਹਨਾਂ ਨੇ ਦੇਖਿਆ ਹੋਣਾ ਕਿ ਉਹ ਹਰ ਵੇਲੇ ਸਾਫ਼ ਕਰਦੇ ਰਹੇ, ਪਰ ਪਿਛਲੇ ਕਈ ਲੰਬੇ ਸਮੇਂ ਤੋਂ ਕੋਈ ਕਿਸੇ ਨੇ ਚਿੰਤਾ ਨਹੀਂ ਕੀਤੀ, ਜਿਹੜੀ ਜਿਹਦੀ ਕਰਕੇ ਇਹ ਆਪਦਾ ਵੀ ਆਈ। ਖਨਨ ਦੀ ਵੀ ਗੱਲ ਆਈ, ਖਨਨ ਦੇ ਚਾਹੇ ਤੁਸੀਂ ਕਿਸੇ ਪਾਸੇ ਚੱਲ ਜਾਓ, ਜ਼ਿਲ੍ਹੇ ਪੰਜਾਬ ਦੇ ਜਿਹੜੇ ਮਰਜ਼ੀ ਜ਼ਿਲ੍ਹੇ ਚੱਲ ਜਾਓ, ਖਨਨ ਦਾ ਇੱਕ ਅਧਿਕਾਰਿਕ ਜਿਹੜਾ ਆ ਸੰਵਿਧਾਨ, ਜਿਹੜਾ ਕਾਨੂੰਨੀ ਜਿਹੜਾ ਆ, ਉਹ ਹੈ ਪੰਜ ਫੁੱਟ ਦਾ ਖਨਨ ਕਰਨਾ ਭਰਤੀ ਲਈ, ਮਿੱਟੀ ਲਈ, ਪਟਾਈ ਦੇ ਲਈ, ਚਾਹੇ ਉਹ ਕਿਤੇ ਵੀ ਪਾਉਣੀ ਹੋਵੇ, ਸੜਕਾਂ ਬਣਾਉਣੀਆਂ ਜਾਂ ਕਿਤੇ ਵੀ ਲੋੜ ਹੈਗੀ ਉਹਦੀ, ਪੰਜ ਫੁੱਟ ਤੋਂ ਜ਼ਿਆਦਾ ਤੁਸੀਂ ਖੁਦਾਈ ਨਹੀਂ ਕਰ ਸਕਦੇ। ਤੀਹ ਤੀਹ ਫੁੱਟ ਜਿਹੜੀ ਤੀਹ ਤੀਹ ਫੁੱਟ ਡੂੰਘੀ ਡੂੰਘਾਈ ਜਿਹੜੀ ਕੀਤੀ ਗਈ, ਔਰ ਕਈ ਤਾਂ ਖੇਤਾਂ ਦੇ ਆਲੇ ਦੁਆਲੇ ਕਿਸਾਨ ਰੋ ਰਹੇ ਕਿ ਸਾਡੀ ਜ਼ਮੀਨਾਂ ਖਤਮ ਹੋ ਜਾਣਗੀਆਂ, ਔਰ ਹੋ ਗਈਆਂ। ਔਰ ਮੈਂ ਮੁਕੇਰੀਆਂ ਦੇ ਨਾਲ ਇੱਕ ਪਿੰਡਾਂ 'ਚ ਗਿਆ, ਪਿੰਡਾਂ ਦੇ ਵਿੱਚ ਮੁਕੇਰੀਆਂ ਦੇ ਇੱਧਰ ਪਿੰਡਾਂ 'ਚ ਜਾਣ ਦਾ ਮੌਕਾ ਮਿਲਦਾ ਹੈ, ਉੱਥੇ ਤਾਂ ਸੌ ਸੌ ਫੁੱਟ ਵੀ ਜਾਣੀ ਬੰਦਾ ਉੱਤੋਂ ਖੜਾ ਹੋ ਕੇ ਦੇਖਦਾ, ਜਿੱਦਾਂ ਕਿ ਪਹਾੜ ਸ਼ਿਮਲੇ ਦੇ ਵਿੱਚ ਕਿਤੇ ਹਿਮਾਚਲ 'ਚ ਜਾ ਕੇ ਖੱਡ ਦੇਖਦੇ ਆ, ਇਸ ਤਰ੍ਹਾਂ ਦੀਆਂ ਖੱਡਾਂ ਉੱਥੇ ਦਾ ਰੂਪ ਲੈ ਗਈਆਂ। ਇਹ ਮੈਨ ਮੇਡ ਨਹੀਂ ਤਾਂ ਹੋਰ ਕਣ, ਉਹਨਾਂ ਨੂੰ ਰੋਕਣ ਵਾਲਾ ਕਿਉਂ ਹੀ ਨਹੀਂ? ਕਿਉਂ? ਕਿਉਂਕਿ ਇਹ ਸਰਕਾਰ ਇਨਵੋਲਵਡ ਹੈ। ਸਰਕਾਰ ਬਿਨਾਂ ਇਨਵੋਲਵ ਤੋਂ ਤੁਸੀਂ ਇਹ ਦੇਖੋ ਕਿ ਪੰਜ ਫੁੱਟ ਦਾ ਸੱਤ ਫੁੱਟ ਦਾ ਭੁਲੇਖੇ ਨਾ ਹੋ ਸਕਦਾ, ਪੰਜ ਫੁੱਟ ਦਾ ਤੀਹ ਫੁੱਟ ਨਹੀਂ ਹੋ ਸਕਦਾ, ਪੰਜ ਫੁੱਟ ਦਾ ਸੌ ਫੁੱਟ ਨਹੀਂ ਹੋ ਸਕਦਾ। ਇਸ ਕਰਕੇ ਇਹ ਮਾਨ ਵੱਲੋਂ ਜਿਹੜੀ ਤਿਆਰ ਕੀਤੀ ਉਹ ਆਪ ਦਾ ਇਹ ਇਸ ਇਹਦਾ ਕਹਾਂਗੇ ਕਿ ਇਸ ਕਰਕੇ ਜਿਹੜਾ ਪ੍ਰਧਾਨ ਜੀ ਨੇ ਇਸੇ ਕਰਕੇ ਇਹ ਜਿਹੜਾ ਰੈਜੂਲੇਸ਼ਨ ਲਿਆਂਦਾ, ਉਹਦੇ 'ਚ ਇਹ ਇਹਨਾਂ ਵੱਲੋਂ ਬਣਾਇਆ ਗਿਆ। ਦੂਜਾ ਜਿਹੜਾ ਇਹਨਾਂ ਦਾ ਇੱਕ ਜਿਹੜਾ ਦੂਸਰਾ ਡਿਪਾਰਟਮੈਂਟ ਵੀ ਹੈ, ਜਿਹੜਾ ਸਾਨੂੰ ਦੇਖਦਾ, ਪਾਣੀ ਨੂੰ ਦੇਖਦਾ, ਪਾਣੀ ਦੇ ਰਿਸੋਰਸ ਨੂੰ ਦੇਖਦਾ, ਉਹਦਾ ਕੰਮ ਕੀ ਹੁੰਦਾ? ਉਹਦਾ ਕੰਮ ਹੈ ਕਿ ਬਰਸਾਤਾਂ ਤੋਂ ਪਹਿਲਾਂ ਡੰਗੇ ਲਾਉਣਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਜਿੱਥੋਂ ਜਿੱਥੋਂ ਬਰਸਾਤੀ ਪਾਣੀ ਲੰਘਣਾ ਹੁੰਦਾ, ਚਾਹੇ ਉਹ ਮੇਰਾ ਤਾਂ ਏਰੀਆ ਜਿਸ ਜ਼ਿਲ੍ਹੇ ਚੋਂ ਮੈਂ ਆਉਣਾ, ਉਹਨੂੰ ਚੋਆਂ ਦਾ ਤਾਂ ਜਿਹੜਾ ਸ਼ਹਿਰ ਕਹਿੰਦੇ ਆ। ਹਰ ਕਿਲੋਮੀਟਰ ਤੇ ਤੁਸੀਂ ਸਾਰੇ ਜਾਣਦੇ, ਤੁਸੀਂ ਤਾਂ ਬਹੁਤ ਵਾਰ ਉੱਥੇ ਗਏ ਹੋ, ਉਹਨੂੰ ਚੋਆਂ ਦਾ ਸ਼ਹਿਰ ਕਹਿੰਦੇ ਆ। ਉੱਥੇ ਡੰਗੇ ਲਾਏ ਜਾਂਦੇ ਆ ਔਰ ਕੇਂਦਰ ਵੱਲੋਂ ਉਹਦੇ ਲਈ ਪੈਸਾ ਆਇਆ। ਐਸਾ ਨਹੀਂ ਕਿ ਪੈਸਾ ਨਹੀਂ ਆਇਆ, ਢਾਈ ਤਿੰਨ ਸੌ ਕਰੋੜ ਰੁਪਏ ਐਕਸਟਰਾ ਉਹਨਾਂ ਨੂੰ ਇਸੇ ਵਾਸਤੇ ਆਇਆ ਕਿ ਵੀ ਇਹਦੇ ਡੰਗੇ ਲਾਓ। ਔਰ ਮੰਤਰੀ ਖੁਦ ਮੰਨਦੇ ਆ ਕਿ ਸਾਡੇ ਕੋਲ ਹੈ, ਵਰਿੰਦਰ ਗੋਇਲ ਜੀ ਨੇ ਤਾਂ ਸ਼ਰੇਆਮ ਕਿਹਾ ਕਿ ਸਾਡੇ ਕੋਲ ਤੇਰਾਂ ਹਜ਼ਾਰ ਕਰੋੜ ਪਿਆ ਔਰ ਉਹਦੀ ਸਟੇਟਮੈਂਟ ਆਈ। ਔਰ ਉਹੀ ਮੰਤਰੀ ਇਹਦਾ, ਉਹੀ ਮੰਤਰੀ ਹੈ, ਜਦ ਪੈਸਾ ਪਿਆ ਤੇ ਖਰਚਣਾ ਕਿਹਨੇ ਆ? ਜੇ ਮੰਤਰੀ ਕਹਿੰਦਾ ਸਾਡੇ ਕੋਲ ਪੈਸਾ ਪਿਆ ਤੇ ਖਰਚਣ ਦਾ ਲਈ ਕੋਈ ਹੋਰ ਬੰਦਾ ਤਾਂ ਨਹੀਂ ਆਣਾ, ਉਹਨਾਂ ਨੇ ਕਰਨਾ। ਔਰ ਸਾਨੂੰ ਇੱਕ ਹੋਰ ਦੁੱਖ ਹੁੰਦਾ ਕਿ ਅਸੀਂ ਬੜਾ ਦੇਖਦੇ ਹਾਂ ਕਿ ਕ੍ਰਿਸ਼ਨ ਕੁਮਾਰ ਜੀ ਦਾ ਬੜਾ ਨਾਂ ਸੁਣਦੇ ਆ ਸ਼ੁਰੂ ਤੋਂ ਕਿ ਬਹੁਤ ਇਮਾਨਦਾਰ ਕੰਮ ਜਿਹੜੇ ਹੈਗੇ ਆ ਉਹ ਕਰਦੇ ਆ ਜੇ, ਪਰ ਇੱਥੇ ਆਣ ਕੇ ਪਤਾ ਨਹੀਂ ਉਹ ਵੀ ਫੇਲ ਹੋ ਗਏ, ਜਾਂ ਤਾਂ ਉਹਨਾਂ ਦੀ ਉਸ ਤਰੀਕੇ ਨਾਲ ਚੱਲਦੀ ਨਹੀਂ, ਜਾਂ ਉਹ ਚਲਾਉਣ ਇਹਨਾਂ ਦੇ ਨਾਲ ਰਲ ਗਏ। ਦੋਨਾਂ 'ਚ ਇੱਕ ਚੀਜ਼ ਹੈ, ਜਾਂ ਤਾਂ ਉਹਨਾਂ ਦੀ ਕੋਈ ਚੱਲਦੀ ਨਹੀਂ, ਜਾਂ ਤੇ ਸਰਕਾਰ ਦਾ ਉਸ ਤਰ੍ਹਾਂ ਦੀ ਆਫਤਾਂ ਖੜੀ ਕਰਤੀ ਹੈ ਕਿ ਉਸ ਵਿਅਕਤੀ ਨੂੰ ਵੀ ਫੇਲ ਹੋ ਗਿਆ ਜਿਹੜਾ ਕਦੀ ਆਪਣੇ ਕੰਮ ਦੇ ਲਈ ਕਿਸੇ ਦੀ ਸੁਣਦਾ ਨਹੀਂ ਸੀ ਹੁੰਦਾ। ਇਹ ਕਹਿੰਦਾ ਸੀ ਕਿ ਇਹ ਕੰਮ ਮੈਂ ਕਰਨਾ, ਅੱਜ ਉਹ ਵੀ ਲਾਚਾਰ ਬੈਠਾ ਦਿਖਾਈ ਦਿੰਦਾ। ਤੇ ਇਹਦਾ ਮਤਲਬ ਦੋ ਹੀ ਚੀਜ਼ਾਂ ਆ, ਜਾਂ ਤਾਂ ਉਹ ਵੀ ਨਾਲ ਰਲ ਗਿਆ, ਜਾਂ ਉਹਦੀ ਚੱਲਣ ਨਹੀਂ ਦਿੱਤੀ ਜਾਂਦੀ, ਜਾਂ ਉਹਨੂੰ ਵੀ ਡਰਾ ਧਮਕਾ ਦਿੱਤਾ ਗਿਆ। ਇਹ ਕਿਉਂਕਿ ਦਿੱਲੀ ਦੇ ਵਿੱਚ ਵੀ ਅਸੀਂ ਸਰਕਾਰ ਨੂੰ ਦੇਖਿਆ ਕਿ ਉਹ ਤਾਂ ਚੀਫ ਸੈਕਟਰੀ ਦੇ ਚਪੇੜਾਂ ਮਾਰ ਦਿੰਦੀ ਹੈ ਔਰ ਸ਼ਰੇਆਮ ਜਿਹੜੀ ਅਸੀਂ ਇਹ ਚੀਜ਼ਾਂ ਦੇਖੀਆਂ, ਜੇ ਉੱਥੇ ਹੋ ਸਕਦੀ ਆ ਤੇ ਇੱਥੇ ਵੀ ਉਹੀ ਮੈਨੇਜਮੈਂਟ ਸਾਰੀ ਆ, ਉਹੀ ਆਣ ਕੇ ਬੈਠੇ ਆ। ਸਾਰੇ ਕਹਿੰਦੇ ਮਾਨ ਦੇ ਕੋਲ ਕੁਛ ਨਹੀਂ, ਜੋ ਕੁਛ ਹੈਗਾ ਉਹਨਾਂ ਕੋਲ ਆ। ਬਾਕੀ ਦਾ ਇਹ ਵੀ ਕਹਿੰਦੇ ਆ ਕਿ ਉਹ ਤਾਂ ਆਪਣੀ ਮਰਜ਼ੀ ਨਾਲ ਕੋਈ ਚਪੜਾਸੀ ਵੀ ਨਹੀਂ ਬਦਲ ਸਕਦਾ। ਇਹਦਾ ਮਤਲਬ ਜੇ ਉਹ ਚਪੜਾਸੀ ਵੀ ਨਹੀਂ ਬਦਲ ਸਕਦਾ ਤੇ ਕੰਮ ਵੀ ਕੋਈ ਕਰਨ ਵਾਲਾ ਕੋਈ ਹੋਰ ਬੈਠਾ ਆ। ਇਸ ਕਰਕੇ ਦਿੱਲੀ ਦਾ ਉਹਨਾਂ ਨੇ ਬੇੜਾ ਗਰਕ ਕੀਤਾ ਸੀ, ਉਹ ਅੱਜ ਇੱਥੇ ਕਰਨ ਲੱਗ ਪਏ। ਦੂਸਰੀ ਜੰਗੀ ਲਾਲ ਜੀ ਨੇ ਵੀ ਇੱਕ ਇਸ਼ਾਰਾ ਕੀਤਾ ਸੀ ਕਿ ਦੋ ਮਸਕਰੇ ਰਾਜਨੀਤੀ ਦੇ ਵਿੱਚ ਬਹੁਤ ਬੜੇ ਲੰਬੇ ਤੋਂ ਚੱਲ, ਇੱਕ ਨੇ ਤਾਂ ਪੂਰਾ ਦੇਸ਼ ਤਬਾਹ ਕਰਤਾ, ਉਹ ਯੂਕਰੇਨ ਦਾ ਜਿਹੜਾ ਦੇਖਦੇ ਹਾਂ ਜ਼ੇਲੈਂਸਕੀ, ਉਹਨੇ ਪੂਰਾ ਦੇਸ਼ ਤਬਾਹ ਕਰਤਾ, ਔਰ ਦੂਸਰਾ ਮਸਕਰਾ ਜਿਹਨੇ ਸਾਡਾ ਪੰਜਾਬ ਤਬਾਹ ਕਰ ਦਿੱਤਾ। ਔਰ ਮੈਂ ਸਮਝਦਾ ਕਿ ਮਸਕਰਿਆਂ ਦੇ ਵੱਸ ਦਾ ਕੰਮ ਨਹੀਂ ਹੈਗਾ। ਉਹਨਾਂ ਨੂੰ ਆਪਣੀਆਂ ਸਟੇਜਾਂ ਦੇ ਉੱਤੇ ਲੋਕਾਂ ਦਾ ਰੌਣਕ ਮੇਲਾ ਕਰਨਾ ਚਾਹੀਦਾ, ਨਾ ਕਿ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਨਾ ਚਾਹੀਦਾ। ਇੱਥੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰ ਰਿਹਾ, ਖਿਲਵਾੜ ਕੀਤਾ ਜਾ ਰਿਹਾ। ਔਰ ਮਾਈਨਿੰਗ ਦੇ ਜਿਹੜੇ ਦੱਸ ਦਿੱਤਾ ਕਿ ਕਦੀ ਕੋਈ ਉਹਦੀ ਰੋਕਥਾਮ ਨਹੀਂ। ਇੱਥੇ ਤਾਂ ਜਿਹੜੇ ਸ਼ੈਲਰਾਂ ਦੀ ਗੱਲ ਕਰਦੇ ਆ, ਸ਼ੈਲਰਾਂ ਦੀ ਇਹਨਾਂ ਨੇ ਕਿਹਾ, ਔਰ ਸ਼ੈਲਰ ਕਹਿਤਾ, ਕ੍ਰੈਸ਼ਰ ਦੀ, ਸੌਰੀ ਮੈਂ ਸ਼ੈਲਰ ਕਹਿਤਾ, ਕ੍ਰੈਸ਼ਰ ਦੀ ਗੱਲ ਕੀਤੀ ਆ। ਔਰ ਜਿਹੜੇ ਕ੍ਰੈਸ਼ਰ ਦੀ ਗੱਲ ਕਰਦੇ ਸੀ ਕਿ ਰਾਤ ਨੂੰ ਉਹ ਚੱਲਦਾ, ਦਿਨੇ ਉਹਨੂੰ ਸੀਲ ਲਾਉਂਦੇ ਆ, ਉਹ ਹੋਰ ਕੋਈ ਨਹੀਂ, ਉਹ ਸਰਕਾਰ ਦੀ ਮਰਜ਼ੀ ਨਾਲ ਚੱਲ ਰਿਹਾ। ਇਹ ਸ਼ਰੇਆਮ ਕਹਿਣ ਦੀ ਵਿੱਚ ਕੋਈ ਨਹੀਂ, ਕਿਉਂਕਿ ਜੇ ਚੱਲਦਾ ਉੱਥੋਂ ਟਰੱਕ ਚੱਲਦੇ, ਸਭ ਕੁਝ ਚੱਲਦਾ, ਸਾਰਾ ਕੁਝ, ਉਹਦਾ ਬਿਜਲੀ ਦਾ ਬਿੱਲ ਵੀ ਆਉਂਦਾ। ਉਹ ਸਭ ਕੁਝ ਜਦੋਂ ਹੋਣ ਦੇ ਬਾਵਜੂਦ, ਸਭ ਕੁਝ ਨਿਗਾਹ 'ਚ ਹੋਣ ਦੇ ਬਾਵਜੂਦ ਜੇ ਸੌ ਫੁੱਟ ਦਾ ਖੱਡਾ ਨਹੀਂ ਦਿਸਿਆ ਤਾਂ ਫਿਰ ਦਸ ਫੁੱਟ, ਵੀਹ ਫੁੱਟ, ਚਾਲੀ ਫੁੱਟ ਦਾ ਜਿਹੜਾ ਉਹਨਾਂ ਨੂੰ ਟਰੱਕ ਕਿੱਥੋਂ ਦਿਸਣਾ? ਉਹ ਇੱਕ ਛੋਟਾ ਜਿਹਾ, ਜੇ ਉਹ ਸਰਕਾਰ ਨੂੰ ਚਾਲੀ ਚਾਲੀ, ਪੰਜਾਹ ਪੰਜਾਹ ਫੁੱਟ, ਸੌ ਸੌ ਫੁੱਟ ਦੇ ਖੱਡੇ ਦਿਖਾਈ ਨਹੀਂ ਦਿੰਦੇ ਤੇ ਉਹ ਟਰੱਕ ਕਿੱਥੋਂ ਇਹਨਾਂ ਨੂੰ ਦਿਖਾਈ ਦੇਗਾ? ਇਸ ਕਰਕੇ ਇਹ ਜਿਹੜੀ ਆਪਦਾ ਵਾਲੇ ਨੇ, ਉਹ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਨਾਲ ਜਿਹੜਾ ਖਿਲਵਾੜ ਕਰ ਰਹੇ ਨੇ। ਨਾ ਇਹਨਾਂ ਨੇ ਕੋਈ ਸਮੇਂ ਦੇ ਉੱਤੇ ਆਪਣੀ ਉਹਦੀ ਮੈਨੇਜਮੈਂਟ ਕੀਤੀ, ਨਾ ਉਹਨਾਂ ਦੇ ਕੋਈ ਡੰਗੇ ਲਗਾਏ, ਔਰ ਅੱਜ ਵੀ ਜਿਹੜਾ ਆ ਉਹਦੇ ਤੇ ਕੋਈ ਸੀਰੀਅਸਨੈਸ ਦਿਖਾਈ ਨਹੀਂ ਦਿੰਦੀ। ਜੇ ਸੀਰੀਅਸਨੈਸ ਹੁੰਦੀ ਤੇ ਉਹ ਅੱਜ ਦੀ ਜਗ੍ਹਾ ਇੱਥੇ ਵਿਧਾਨ ਸਭਾ ਦੇ ਵਿੱਚ ਡਰਾਮਾ ਕਰਨ ਦੀ ਬਜਾਏ ਲੋਕਾਂ ਦੇ ਵਿੱਚ ਜਾਂਦਾ। ਜਿਸ ਤਰੀਕੇ ਨਾਲ ਦੇਸ਼ ਦਾ ਪ੍ਰਧਾਨ ਮੰਤਰੀ ਦਿੱਲੀ ਤੋਂ ਆਣ ਕੇ ਇੱਥੇ ਦੌਰਾ ਕਰਦਾ, ਉਹ ਕੱਲੇ ਕੱਲੇ ਅਫਸਰ ਨਾਲ ਬੈਠ ਕੇ ਗੱਲ ਵੀ ਕਰਦਾ, ਸਮਝਦਾ ਵੀ ਹੈ, ਅਨਾਉਂਸ ਵੀ ਕਰਦਾ। ਔਰ ਇੱਥੇ ਪੱਚੀ ਇਹ ਮੰਤਰੀ ਕੇਂਦਰ ਚੋਂ, ਪੰਜਾਬ ਦਾ ਇੱਕ ਮੰਤਰੀ ਵੀ ਤੁਸੀਂ ਉਸ ਤਰੀਕੇ ਨਾਲ ਸਰਕਾਰ ਉੱਥੇ ਪਿੰਡਾਂ 'ਚ ਫਿਰਦਾ ਨਹੀਂ ਦੇਖਿਆ ਹੋਣਾ, ਇੱਕ ਵੀ ਮੰਤਰੀ ਕਿਸੇ ਨੂੰ ਦੇਖਿਆ ਨਹੀਂ ਹੋਣਾ। ਔਰ ਇੱਥੇ ਪੱਚੀ ਮੰਤਰੀ ਕੇਂਦਰ ਚੋਂ ਆਣ ਕੇ ਪਿੰਡਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ, ਖੇਤਾਂ। ਹਾਂਜੀ, ਤਰੁਣ ਚੁੱਘ ਜੀ ਕਹਿ ਰਹੇ ਨੇ ਕਿ ਚੌਂਤੀ ਮੰਤਰੀ ਹੋ ਗਏ, ਚੌ ਹੋਰ ਆ ਰਹੇ ਨੇ। ਲਗਭਗ ਪੰਜਾਹ ਮੰਤਰੀ ਅਗਰ ਆਣ ਕੇ ਪਿੰਡਾਂ ਦੇ ਵਿੱਚ, ਲੋਕਾਂ ਦੇ ਘਰਾਂ 'ਚ ਦੇਖਦੇ ਨੇ। ਸਾਡੇ ਉੱਥੇ ਹੁਸ਼ਿਆਰ ਹੁਸ਼ਿਆਰਪੁਰ ਵੀ ਆਏ, ਫਗਵਾੜੇ ਵੀ ਆਏ, ਮੰਤਰੀ ਜੀ ਆਏ ਔਰ ਉਹਨਾਂ ਨੂੰ ਜਾ ਕੇ ਦਿਖਾ ਲਿਆ ਘਰਾਂ ਦੇ ਵਿੱਚ, ਉਹਨਾਂ ਨੂੰ ਖੇਤਾਂ 'ਚ ਦਿਖਾ ਲਿਆ, ਉਹਨਾਂ ਨੂੰ ਜਿਹੜੀ ਚੋਆਂ ਦੇ ਸਾਰੇ ਕੁਝ ਦਿਖਾ ਲਏ ਔਰ ਉਹ ਜਾ ਕੇ ਰਿਪੋਰਟ ਉਹ ਵੀ ਦਿਖਾ ਲਿਆ ਜਿੱਥੇ ਬੰਨ ਟੁੱਟ ਗਏ। ਔਰ ਮੈਂ ਤਾਂ ਇਹ ਵੀ ਦੇਖਦਾ ਕਿ ਪਿੰਡਾਂ ਦੇ ਲੋਕ ਕਹਿੰਦੇ ਆ ਕਿ ਸਾਡੀ ਸਿਰਫ ਥੋੜੀ ਜਿਹੀ ਸਾਨੂੰ ਖਾਲੀਆਂ ਬੋਰੀਆਂ ਦੇ ਦਿਓ, ਸਾਡੇ ਕੋਲ ਬੋਰੀਆਂ ਹੈ ਨਹੀਂ। ਸਰਕਾਰ ਅਗਰ ਬੋਰੀਆਂ ਦੇ ਦੇਵੇ, ਅਸੀਂ ਲੇਬਰ ਆਪ ਕਰ ਲਾਂਗੇ, ਅਸੀਂ ਆਪ ਬਣਾ ਦਿਆਂਗੇ। ਪਰ ਸਰਕਾਰ ਇੰਨਾ ਵੀ ਕਰਨ ਜੋਗੀ ਨਹੀਂ ਕਿ ਉਹਨਾਂ ਨੂੰ ਖਾਲੀ ਬੋਰੀਆਂ ਉਪਲਬਧ ਕਰਾ ਦਈਏ। ਉਹਨਾਂ ਵਿਚਾਰਿਆਂ ਨੇ ਖਾਲੀ ਬੋਰੀਆਂ ਵੀ, ਕਿਉਂਕਿ ਕਿਸੇ ਨਾ ਕਿਸੇ ਠੇਕੇ ਤੇ ਉਹਨਾਂ ਪਬਲਿਕ ਜਾਏਗੀ ਤਾਂ ਕਿਸੇ ਦਾ ਕੰਸਟਰਕਸ਼ਨ ਕੰਮ ਚੱਲਦਾ ਹੋਏਗਾ, ਉੱਥੋਂ ਜਿੰਨਾ ਕਿ ਸੀਮੈਂਟ ਕੋਈ ਲੱਗੇਗਾ ਉਹਨੀਆਂ ਬੋਰੀਆਂ ਇਕੱਠੀਆਂ ਕਰ ਲੈਣਗੇ। ਪਰ ਜੇ ਸਰਕਾਰ ਚਾਹੁੰਦੀ ਤਾਂ ਬਹੁਤ ਕੁਝ ਕਰ ਸਕਦੀ। ਸਰਕਾਰ ਕੋਲ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਕੀਤਾ ਕੁਝ ਨਹੀਂ ਔਰ ਉਹ ਖਾਲੀ ਬੋਰੀਆਂ ਤੱਕ ਨਹੀਂ ਉਪਲਬਧ ਕੀਤੀਆਂ। ਔਰ ਜੇ ਉਹ ਬੰਨ ਟੁੱਟੇ ਤੇ ਉਹਦੇ ਜ਼ਿੰਮੇਵਾਰ ਉਹਦੇ ਜ਼ਿੰਮੇਵਾਰ ਮਾਨ ਸਾਹਿਬ ਹੈ ਔਰ ਇਹ ਆਪਦਾ ਦੀ ਸਰਕਾਰ ਹੈ, ਹੋਰ ਕੋਈ ਪਬਲਿਕ ਨਹੀਂ। ਪਬਲਿਕ ਇੱਥੋਂ ਚਾਹੁੰਦੀ ਸੀ ਸਰਕਾਰ ਦੀ ਮਦਦ ਕਰਨੀ। ਅੱਜ ਜਿੰਨੀ ਹੜ੍ਹਾਂ ਦੇ ਵਿੱਚ ਲੋਕਾਂ ਨੇ ਮਦਦ ਕੀਤੀ ਹੈ, ਸਰਕਾਰ ਤਾਂ ਉੱਥੇ ਕਿਤੇ ਦਿਖਾਈ ਵੀ ਨਹੀਂ ਦਿੱਤੀ। ਸਰਕਾਰ ਦੇ ਲੋਕਾਂ ਨੇ ਜਾ ਕੇ, ਤੁਸੀਂ ਇਹ ਦੇਖੋ ਕਿ ਜਿੱਥੇ ਜਿੱਥੇ ਪਾਣੀ ਖੜਾ, ਕਿਤੇ ਵੀ ਇੱਕ ਪੰਜਾਬ ਸਰਕਾਰ ਦੀ ਕੋਈ ਬੋਟ ਕਿਸੇ ਨੇ ਦੇਖੀ ਹੋਵੇ? ਕਿਸੇ ਨੇ ਪੰਜਾਬ ਸਰਕਾਰ ਦੀ ਡਿਜ਼ਾਸਟਰ ਮੈਨੇਜਮੈਂਟ ਦੀ ਜਿਹੜੀ ਸੈਲਫ ਡਿਫੈਂਸ ਦੀ ਉਹ ਟੀਮ ਜਿਹੜੀ ਪਾਣੀ ਦੇ ਵਿੱਚ ਵੜ ਕੇ ਕਿਸੇ, ਉਹ ਸਾਰੇ ਐਨਡੀਆਰਐਫ ਦੇ ਲਗਾਏ ਬੰਦੇ।
ਉਹ ਸਾਰੇ ਸਰਕਾਰ, ਕੇਂਦਰ ਸਰਕਾਰ ਵੱਲੋਂ ਟ੍ਰੇਨਡ ਬੰਦੇ ਆ। ਇੱਕ ਵੀ ਬੰਦਾ ਕਿਸੇ ਕੋਲ ਸੈਲਫ ਡਿਫੈਂਸ ਦੀ ਕਦੀ ਟ੍ਰੇਨਿੰਗ ਨਹੀਂ ਪੂਰੇ ਪੰਜਾਬ 'ਚ ਹੋਈ, ਕਦੀ ਡਿਜ਼ਾਸਟਰ ਮੈਨੇਜਮੈਂਟ ਦੇ ਵਾਸਤੇ ਕਦੀ ਕੋਈ ਟ੍ਰੇਨਿੰਗ ਪੰਜਾਬ 'ਚ ਨਹੀਂ ਹੋਈ। ਉਹਦਾ ਕਰਨ ਦਾ ਕਾਰਨ ਕੀ ਸੀ? ਉਹ ਇਹ ਆਪਦਾ ਦੀ ਸਰਕਾਰ ਹੈ। ਇਸ ਕਰਕੇ ਮੈਂ ਕਹਾਂਗਾ ਕਿ ਇਹ ਜਿਹੜਾ ਪ੍ਰਸਤਾਵ ਲਿਆਂਦਾ, ਇਹਦਾ ਮੈਂ ਜਿਹੜਾ ਸਮਰਥਨ ਕਰਨਾ ਬਹੁਤ ਜ਼ਰੂਰੀ ਬਣਦਾ ਔਰ ਇਹ ਡਰਾਮੇ ਦੀ ਨਿੰਦਾ ਕਰਨੀ ਵੀ ਬਣਦੀ ਹੈ।
Thank you.
ਸੋ ਹਲੇ ਮੈਂ ਖਤਮ ਨਹੀਂ ਕੀਤਾ ਜੀ, ਮੈਂ ਸਿਰਫ ਆਪਣੀ ਗੱਲ ਜੋੜੀ ਹੈ।
ਅੱਛਾ, ਮੈਂ ਕਿਹਾ
ਨਹੀਂ ਜੀ ਨਹੀਂ,
ਮੈਂ ਤਾਂ ਕਿਹਾ ਵੀ ਤੁਸੀਂ ਕਰ ਲਿਆ ਕੰਮ ਫਿਰ।
ਹਾਂ, ਤੁਸੀਂ ਮੈਨੂੰ ਏਦਾਂ ਕਹਿ ਕੇ ਭੁਲਾਤਾ। ਸੋ
ਵੈਸੇ ਕਰ ਲੈਣਾ ਚਾਹੀਦਾ ਹੁਣ, ਜਲਦੀ ਜਲਦੀ ਕਰ ਲੈਣਾ ਚਾਹੀਦਾ ਹੁਣ, ਕੋਈ ਟਾਈਮ ਤਾਂ ਵੈਸੇ।
ਹੂੰ ਵੈਸੇ ਤਾਂ ਤੁਹਾਡਾ ਹੁਕਮ ਹੋਊਗਾ ਤਾਂ ਮੈਂ ਬਹਿ ਜਾਣਾ।
ਨਹੀਂ ਨਹੀਂ, ਮੈਂ ਤੁਹਾਡੇ ਇੱਕ ਦੋ ਮਿੰਟ ਹੈ।
ਅਸੀਂ ਤਾਂ ਦੇਖੋ ਪੂਰਾ ਸਤਿਕਾਰ ਆ। ਇਹ ਉਹ ਵਿਧਾਨ ਸਭਾ ਵਾਲੇ ਜਿਹੜੇ ਆ ਨਾ, ਉਹ ਤਾਂ ਭਾਵੇਂ ਪੁੱਠਾ ਸਿੱਧਾ ਉਹ ਆਪ ਹੀ ਤਖਤੀਆਂ ਲੈ ਕੇ ਖੜੇ ਹੋ ਜਾਂਦੇ। ਸਾਨੂੰ ਪਤਾ ਸਪੀਕਰ ਸਾਹਿਬ ਦੇ ਹੁਕਮਾਂ ਦੀ ਪਾਲਣਾ ਕੀ ਕਰਨੀ ਹੈ। ਮੈਂ ਖੁਦ ਪਾਰਲੀਮੈਂਟਰੀ ਰਿਹਾ। ਗੱਲ ਜਿਹੜੀ ਮਾਧੋਪੁਰ ਦੀ ਆ ਰਹੀ ਸੀ, ਮਾਧੋਪੁਰ ਦੇ ਨਾਲ ਜਿਹੜਾ ਇਹ ਬੰਨ ਟੁੱਟਾ ਹੈ, ਉਹ ਜਿਹੜਾ ਗੇਟ ਟੁੱਟੇ ਨੇ, ਉਹਦੇ ਨਾਲ ਜਿਹੜਾ ਨੁਕਸਾਨ ਹੋਇਆ ਉਹਦੇ, ਕਿਉਂਕਿ ਮੈਂ ਉਹਦੇ ਬਾਕੀ ਕਾਰਨਾਂ 'ਚ ਤਾਂ ਨਹੀਂ ਜਾਵਾਂਗਾ, ਕਿਉਂਕਿ ਅਸ਼ਵਨੀ ਜੀ ਨੇ ਵੀ ਗੱਲ ਕੀਤੀ, ਚੰਗੀ ਲਾਲ ਜੀ ਨੇ ਵੀ, ਤਰੁਣ ਚੁੱਘ ਜੀ ਨੇ ਬੜੇ ਵਿਸਤਾਰ ਨਾਲ ਦੱਸੀ। ਪਰ ਮੈਂ ਉਹਦੇ ਨਾਲ ਇਹ ਦੱਸਾਂਗਾ ਕਿ ਜਿਹੜਾ ਉਹ ਪਿੰਡਾਂ ਦੇ ਵਿੱਚ ਤਾਂ ਹਜ਼ਾਰਾਂ ਏਕੜ ਜਿਹੜੀ ਆ ਉਹ ਜ਼ਮੀਨ ਤਾਂ ਪਾਣੀ ਦੇ ਡੁੱਬੀ ਡੁੱਬੀ, ਪਰ ਜਿਹੜੀ ਹਜ਼ਾਰ ਏਕੜ ਤੋਂ ਵੱਧ ਉਹ ਜ਼ਮੀਨ ਮੀਂਹ ਦੇ ਵਿੱਚ ਖਰ ਕੇ ਚਲੀ ਗਈ, ਉਸ ਕਿਸਾਨ ਦਾ ਜਿਹੜਾ ਕੱਲ ਤੱਕ ਉਹ ਖੇਤਾਂ ਦਾ ਮਾਲਕ ਸੀ, ਅੱਜ ਉਹ ਕਿੱਥੇ ਆ, ਉਹ ਕਿੱਥੇ ਖੜਾ ਹੋਏਗਾ? ਇਹ ਅੱਜ ਕਿਸਾਨ ਉਹਨਾਂ ਕੋਲ ਜਵਾਬ ਮੰਗਦੇ ਪਏ ਨੇ ਕਿ ਅਸੀਂ ਕੀ ਕਰੀਏ ਔਰ ਉਹਦੀ ਕਿਸ ਤਰੀਕੇ ਨਾਲ ਭਰਪਾਈ ਕਰਨਗੇ ਔਰ ਇਹਦਾ ਜ਼ਿੰਮੇਵਾਰ ਕੌਣ ਹੈ? ਉਹ ਆਮ ਆਦਮੀ ਪਾਰਟੀ ਦੀ ਇਹ ਆਪਦਾ ਸਰਕਾਰ ਹੈ। ਸੋ ਇਹਦੇ 'ਚ ਇਹਦੇ 'ਚ ਜਿਹੜੇ ਇਕੱਲੇ ਉਹ ਹੀ ਨਹੀਂ ਕਿ ਮੰਤਰੀ ਜਿਹੜੇ ਆ ਉਹਨਾਂ ਨੂੰ ਵੀ ਨਾਲ ਜਿਹੜਾ, ਕਿਉਂਕਿ ਤਿੰਨ ਤਿੰਨ ਮੰਤਰੀ ਤਿੰਨ ਤਿੰਨ ਮੰਤਰੀ ਲਾਏ ਆ, ਖੁੰਡੀਆਂ ਸਾਹਿਬ, ਮੁੰਡੀਆਂ ਸਾਹਿਬ ਤੇ ਗੋਇਲ ਸਾਹਿਬ, ਤਿੰਨੇ ਹੀ ਮੰਤਰੀ ਜਿਹੜੇ ਆ ਉਹਨਾਂ ਨੇ ਇਹਨਾਂ ਦੀ ਬੈਠ ਕੇ ਮੈਨੇਜਮੈਂਟ ਕੀਤੀ ਹੈ। ਮੈਨੂੰ ਤਾਂ ਕਦੇ ਨਹੀਂ ਪਤਾ ਲੱਗਦਾ, ਕਦੇ ਨਹੀਂ ਦੇਖਿਆ ਕਿ ਇਸ ਵਿਭਾਗ ਦੇ ਕਦੀ ਅਫਸਰ ਵੀ ਕਿਤੇ ਬੈਠੇ ਹੋਣਗੇ। ਮੰਤਰੀ ਤਾਂ ਕਿਸੇ ਨੇ ਵੀ ਇਕੱਠੇ ਬੈਠ ਕੇ ਦੇਖ ਕੇ ਮੀਟਿੰਗ ਕਰ ਦੇਣੀ। ਇਹ ਮੀਡੀਆ ਦੇ ਸਾਥੀ ਬੈਠੇ ਨੇ। ਜੇ ਤੁਹਾਡੇ ਇਹ ਮੈਨੇਜਮੈਂਟ, ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਚਾਰ ਆਦਮੀਆਂ ਨੇ ਬਹਿਣਾ, ਕਿਉਂਕਿ ਚੀਫ ਮਿਨਿਸਟਰ ਇਹਦਾ ਚੇਅਰਮੈਨ ਹੈ ਸਾਰੇ ਦਾ, ਔਰ ਦੂਸਰਾ ਇਰੀਗੇਸ਼ਨ, ਪੰਪ, ਵਾਟਰ ਰਿਸੋਰਸਿਸ ਔਰ ਜਿਹੜਾ ਰੀਹੈਬਿਲਿਟੇਸ਼ਨ, ਇਹ ਸਾਰੇ ਉਹਦੇ ਚ ਰਲਦੇ ਨੇ। ਉਹਦੇ ਚ ਮੰਤਰੀ ਬਣਦੇ ਨੇ ਖੁੰਡੀਆਂ ਸਾਹਿਬ, ਮੁੰਡੀਆਂ ਸਾਹਿਬ ਤੇ ਵਰਿੰਦਰ ਗੋਇਲ ਜੀ, ਤਿੰਨੇ ਮੰਤਰੀ ਤੇ ਚੌਥਾ ਮੁੱਖ ਮੰਤਰੀ, ਇਹ ਮੁੱਖ ਰੂਪ ਦੇ ਵਿੱਚ ਇਹਦੇ ਤੇ ਕੰਮ ਕਰਦੇ ਨੇ। ਔਰ ਕਿਤੇ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਉਹਨਾਂ ਦੀ ਆਪਸੀ ਤਾਲਮੇਲ ਨੂੰ ਕਿਸੇ ਨੇ ਦੇਖਿਆ ਹੋਵੇ, ਕੀਤਾ ਹੋਵੇ, ਕਿਉਂਕਿ ਇੱਥੇ ਤਾਲਮੇਲ ਕੀ, ਇੱਥੇ ਕਿਸੇ ਵੀ ਮੰਤਰੀ ਨਾਲ ਕਿਸੇ ਵੀ ਸੰਤਰੀ ਨਾਲ ਕੋਈ ਸਲਾਹ ਨਹੀਂ ਕੀਤੀ ਜਾਂਦੀ, ਡਿਸੀਜਨ ਕੋਈ ਹੋਰ ਆਣ ਕੇ ਕਰ ਜਾਂਦਾ, ਦਿੱਲੀਓਂ ਆਣ ਕੇ ਡਿਸੀਜਨ ਕਰਦਾ। ਪਰ ਇਹ ਵੀ ਨਾਲ ਦੱਸ ਦਿਆਂ ਕਿ ਹਾਂਜੀ ਆ ਉਹ ਕਹਿੰਦੇ ਪ੍ਰਾਹੁਣੇ ਆਏ ਆ, ਪ੍ਰਾਹੁਣੇ ਨਹੀਂ ਆ, ਇਹ ਪੰਜਾਬ ਦੇ ਉਹ ਲੁਟੇਰੇ ਆ। ਜਿੱਦਾਂ ਗਜਨਵੀ ਵਗੈਰਾ ਆਉਂਦੇ ਸੀ ਨਾ, ਇਹ ਉਸ ਤਰੀਕੇ ਦੇ ਲੁਟੇਰੇ ਆ। ਇਸ ਕਰਕੇ ਪ੍ਰਾਹੁਣੇ ਨਹੀਂ ਕਹਿ ਸਕਦੇ, ਇਹ ਲੁਟੇਰੇ ਆ। ਇਹ ਗਜਨਵੀ ਵਰਗੇ, ਤੈਮੂਰ ਵਰਗੇ ਉਹ ਲੁੱਟਣ ਲਈ ਆਉਂਦੇ ਆ। ਇਹ ਇਸ ਕਰਕੇ ਜਿਹੜੇ ਦਿੱਲੀ ਵਾਲੇ ਲੁਟੇਰੇ ਆ, ਇਹ ਉਹਨਾਂ ਦੇ ਕਰਕੇ ਡਿਸੀਜਨ ਹੁੰਦਾ। ਔਰ ਇਸ ਕਰਕੇ ਜਿਹੜੀ ਪੰਜਾਬ ਅੱਜ ਬਿਪਤਾ 'ਚ ਫਸਿਆ, ਉਹਦਾ ਬਹੁਤ ਵੱਡਾ ਕਾਰਨ ਜਿਹੜਾ ਉਹ ਲੁਟੇਰਿਆਂ ਦੇ ਕਰਕੇ ਦਿੱਲੀ ਵਾਲਿਆਂ ਨੇ ਜਿਹੜਾ ਇਹਨਾਂ ਤੇ ਕਾਬਜ਼ ਕੀਤਾ। ਔਰ ਇੱਥੇ ਤਾਂ ਮੁੱਖ ਮੰਤਰੀ ਦਾ ਅਗਰ ਦੇਖੀਏ ਤਾਂ ਕਹਿਣਾ ਤਾਂ ਨਹੀਂ ਚਾਹੀਦਾ ਕਿਉਂਕਿ ਇਦਾਂ ਦੇ ਹਾਊਸ 'ਚ, ਪਰ ਉਹ ਕਈ ਵਾਰੀ ਸੁਰਤ 'ਚ ਨਹੀਂ ਹੁੰਦਾ। ਉਹ ਜਦੋਂ ਨਾ ਹੋਵੇ ਤਾਂ ਮੀਡੀਆ ਵਾਲੇ ਵੀ ਬੜਾ ਥੱਲੇ ਕੈਪਸ਼ਨ ਬੜੀ ਵੱਡੀ ਵੱਡੀ ਕਰਕੇ ਲਿਖਦੇ ਆ ਕਿ ਉਹ ਬੋਲ ਵੀ ਨਹੀਂ ਸੀ ਹੁੰਦਾ, ਉਹ ਇਦਾਂ ਨਹੀਂ ਸੀ ਹੁੰਦਾ। ਉਹ ਵੀ ਕਰਕੇ ਜਦੋਂ ਉਹਨਾਂ ਦੀ ਹਾਲਾਤਾਂ 'ਚ ਰਵੇ, ਕਿਉਂਕਿ ਵਿਅਕਤੀ ਅਸੀਂ ਸੁਣਿਆ ਕਿ ਜਦੋਂ ਅਸੀਂ ਕਹਿੰਦੇ ਆ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਕੰਮ ਕਰਦੇ ਆ ਕਿ ਜਿਹੜਾ ਨਸ਼ੇ ਛੱਡਦਾ ਉਹ ਵਿਅਕਤੀ ਸਵਸਥ ਹੁੰਦਾ, ਜਿਹੜਾ ਸਵਸਥ ਹੋਏਗਾ ਉਹਦਾ ਦਿਮਾਗ ਸਵਸਥ ਹੋਏਗਾ, ਜਿਹੜਾ ਦਿਮਾਗ ਸਵਸਥ ਹੋਏਗਾ ਉਹ ਦਿਮਾਗ ਸਵਸਥ ਸੋਚ ਸੋਚੇਗਾ, ਔਰ ਜਿਹੜਾ ਸਵਸਥ ਸੋਚ ਹੀ ਸਾਰੇ ਦੇਸ਼ ਨੂੰ, ਪ੍ਰਦੇਸ਼ ਨੂੰ ਸਵੱਛ ਕਰ ਸਕਦੀ ਹੈ। ਸੋ ਜਦੋਂ ਮੁੱਖ ਮੰਤਰੀ ਜਿਹਨੇ ਸਵੱਛ ਕਰਨਾ, ਜਿਸ ਨੇ ਸਵਸਥ ਕਰਨਾ, ਉਹ ਹੀ ਨਹੀਂ ਹੈ। ਜਿੰਨਾ ਚਿਰ ਸਾਰਾ ਪ੍ਰਦੇਸ਼ ਸਵਸਥ ਨਹੀਂ ਹੋਏਗਾ, ਓਨਾ ਚਿਰ ਸੂਬਾ ਸਾਡਾ ਸਮਰੱਥ ਵੀ ਨਹੀਂ ਹੋਏਗਾ। ਅੱਜ ਜੇ ਸਮਰੱਥਾ ਨੂੰ ਰੋਕ ਕੇ ਬੈਠਾ ਤੇ ਉਹ ਸਾਡਾ ਉਹਦਾ ਵੀ ਦੋਸ਼ ਜਿਹੜਾ ਆ ਉਹ ਸਾਡੇ ਮੁੱਖ ਮੰਤਰੀ ਦਾ, ਕਿਉਂਕਿ ਉਹ ਆਪ ਸਭ ਜਿਹੜਾ ਸਵਸਥ ਨਹੀਂ। ਮੈਂ ਤੇ ਇੱਕ ਹੋਰ ਦੱਸ ਦਿੰਦਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਯੁੱਧ ਨਸ਼ਿਆਂ ਵਿਰੁੱਧ ਬਹੁਤ ਚੱਲਦਾ, ਪਰ ਮੈਨੂੰ ਦੇਖ ਕੇ ਹੈਰਾਨੀ ਹੋਈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਹੋਰਡਿੰਗ ਕਿੱਥੇ ਲੱਗੇ? ਠੇਕਿਆਂ ਤੇ। ਠੇਕੇ ਦੇ ਉੱਤੇ ਲਗਾਇਆ ਔਰ ਫੋਟੋ ਲੱਗੀ ਆ ਵੱਡੀ ਸਾਰੀ ਕਰਕੇ ਕਿ ਯੁੱਧ ਨਸ਼ਿਆਂ ਵਿਰੁੱਧ ਲਾਇਆ ਠੇਕੇ ਦੇ ਉੱਤੇ, ਖੋਲਿਆ ਉਹਨਾਂ ਨੇ। ਬੜਾ ਅਜੀਬ ਜਿਹਾ ਲੱਗਦਾ ਕਿ ਸੋਚ ਦੇਖਣ ਨੂੰ ਵੀ ਅਜੀਬ ਜਿਹਾ ਲੱਗਦਾ ਕਿ ਯੁੱਧ ਨਸ਼ਿਆਂ ਵਿਰੁੱਧ ਕਿੱਦਾਂ ਹੋ ਸਕਦਾ। ਪਤਾ ਨਹੀਂ ਉਹ ਕਹਿੰਦੇ ਕਿ ਦੂਜੇ ਤਰੀਕੇ ਨਾਲ ਹੋਣਾ ਵੀ ਇਹਨੂੰ ਆਪਾਂ ਉੱਦਾਂ ਮੁਕਾ ਦਈਏ, ਸਿੱਧੇ ਤੌਰ ਤੇ ਲੜਾਈ ਨਹੀਂ ਲੜਨੀ, ਆਪਾਂ ਪਿਆਰ ਨਾਲ ਬੈਠ ਕੇ ਇਹਨੂੰ ਉਹਦੇ ਮੇਜ਼ ਤੇ ਬੈਠ ਕੇ ਮੁਕਾ ਦੇਣਾ। ਇਹ ਸ਼ਾਇਦ ਇਸੇ ਬੇਸ ਕਰਕੇ, ਇਹ ਸੋਚ ਕਰਕੇ ਹੀ ਉਹਨਾਂ ਨੇ ਇਹ ਲੰਬਾ ਕਰ ਦਿੱਤਾ ਹੈ। ਔਰ ਇਸ ਕਰਕੇ ਮੈਂ ਕਹਾਂਗਾ ਕਿ ਇਹਦੇ 'ਚ ਜਿੱਦਾਂ ਇਹਨਾਂ ਨੇ ਕਿਹਾ ਕਿ ਡਿਸੀਜਨ ਕੀ ਹੋਣਾ ਚਾਹੀਦਾ, ਡਿਸੀਜਨ ਤਾਂ ਇਹ ਹੈ ਕਿ ਆਪਦਾ ਦੇ ਨਾਲ ਨਜਿੱਠਣਾ ਪੈਣਾ, ਔਰ ਇਸ ਆਪਦਾ ਭਾਵ ਇਸ ਸਰਕਾਰ ਨਾਲ, ਆਪਦਾ ਦਾ ਇੱਥੇ ਮਤਲਬ ਸਰਕਾਰ ਆ, ਆਪਦਾ ਦੀ ਸਰਕਾਰ, ਆਪਦਾ ਦੀ ਇਹ ਸਰਕਾਰ ਜਿੱਥੇ ਅਸੀਂ ਬਾਕੀ ਆਪਦਾ ਦੇ ਨਾਲ ਪੰਜਾਬੀਆਂ ਨੇ ਨਜਿੱਠਿਆ, ਆਪ ਮੁਹਾਰੇ ਹੋ ਕੇ ਅੱਗੇ ਹੋ ਕੇ ਨਜਿੱਠਿਆ, ਇਸੇ ਤਰ੍ਹਾਂ ਹੀ ਸਾਨੂੰ ਇਸ ਜਿਹੜੀ ਆ ਪੰਜਾਬ ਦੀ ਸਰਕਾਰ ਦੀ ਆਪਦਾ ਦੇ ਨਾਲ ਵੀ ਨਜਿੱਠਣਾ ਪੈਣਾ। ਔਰ ਜਿਸ ਤਰੀਕੇ ਨਾਲ ਇਸ ਆਪਦਾ ਨੂੰ ਦਿੱਲੀ ਚੋਂ ਨਜਿੱਠ ਕੇ ਖਤਮ ਕੀਤਾ, ਉਸ ਤਰੀਕੇ ਨਾਲ ਇੱਥੋਂ ਵੀ ਖਤਮ ਕਰਨਾ। ਔਰ ਇੱਥੇ ਤੱਕ ਤੇ ਲੋਕਾਂ ਨੇ ਤਾਂ ਯਕੀਨ ਛੱਡ ਦਿੱਤਾ, ਉਹਨਾਂ ਨੇ ਤਾਂ ਸਿੱਧਾ ਮੋਦੀ ਜੀ ਨੂੰ ਕਹਿਣਾ ਸ਼ੁਰੂ ਕੀਤਾ, ਸੋਸ਼ਲ ਮੀਡੀਆ ਰਾਹੀਂ ਵੀ ਲਿਖਣੀਆਂ ਚਿੱਠੀਆਂ ਸ਼ੁਰੂ ਕਰਤੀਆਂ ਕਿ ਮੋਦੀ ਜੀ, ਇਹ ਪੈਸਾ ਡੀਬੀਟੀ ਰਾਹੀਂ ਭੇਜਣਾ, ਇਹ ਕਿਤੇ ਪੰਜਾਬ ਸਰਕਾਰ ਨੂੰ ਨਾ ਦੇ ਦੇਣਾ, ਕਿ ਨਹੀਂ ਤਾਂ ਸਾਡੇ ਖਾਤਿਆਂ 'ਚ ਨਹੀਂ ਆਉਣਾ। ਤੇ ਜੇ ਇੱਥੇ ਤੱਕ ਦੀ ਇਹ ਹੋ ਗਏ ਤਾਂ ਫਿਰ ਇਹਨਾਂ ਦੀ ਸੋਚ ਤੋਂ ਪਤਾ ਸਾਨੂੰ ਲੱਗ ਜਾਣਾ ਚਾਹੀਦਾ ਕਿ ਕਿੰਨੇ ਕੁ ਪਾਣੀ ਦੇ ਮਾਲਕ ਨੇ। ਔਰ ਦੂਸਰੀ ਜਿਹੜੀ ਅਖੀਰ 'ਚ ਮੈਂ ਗੱਲ ਕਰਕੇ ਖਤਮ ਕਰਾਂਗਾ ਕਿ ਵਿਧਾਨ ਸਭਾ 'ਚ ਜਿਹੜੀਆਂ ਤਖਤੀਆਂ ਲਹਿਰਾਈਆਂ ਨੇ, ਤੁਸੀਂ ਸਪੀਕਰ ਰਹੇ ਹੋ, ਹਮੇਸ਼ਾ ਸੱਤਾਧਾਰੀ ਇਹ ਰਹਿੰਦੇ ਆ ਕਿ ਵੀ ਉਹ ਕਦੀ ਵੀ ਦੂਸਰਿਆਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ, ਔਰ ਸਪੀਕਰ ਬੈਠ ਕੇ ਦੂਸਰਿਆਂ ਨੂੰ ਕਹਿੰਦਾ ਕਿ ਤਖਤੀਆਂ ਇੱਥੇ ਜਿਹੜੀ ਆ ਇਹ ਪਲੇ ਕਾਰਡ ਨਾ ਦਿਖਾਏ ਜਾਣ। ਪਰ ਬਾਈਕਾਟ ਕੌਣ ਕਰ ਰਿਹਾ, ਤਖਤੀਆਂ ਕੌਣ ਦਿਖਾ ਰਿਹਾ, ਕਿਹਨੂੰ ਦਿਖਾ ਰਿਹਾ, ਸਾਨੂੰ ਤਾਂ ਇਹੀ ਨਹੀਂ ਸਮਝ ਲੱਗੀ ਕਿ ਆਖਰ ਉਹ ਮੈਸੇਜ ਦੇਣਾ ਕਿਹਨੂੰ ਚਾਹੁੰਦੇ ਨੇ। ਆਖਰ ਉਹਨਾਂ ਕੋਲ ਵਿਧਾਨ ਸਭਾ ਜੇ ਇਹੀ ਕਰਨਾ ਸੀ ਨੌਟੰਕੀ ਤਾਂ ਉਹ ਸਟੇਜ ਲਗਾ ਕੇ ਬਾਹਰ ਕਰ ਲੈਂਦੇ, ਉਹ ਆਪਣਾ ਬਾਕੀ ਪਬਲਿਕ ਨੂੰ ਸ਼ਾਇਦ ਬੰਦੇ ਜ਼ਿਆਦਾ ਆ ਜਾਂਦੇ, ਪਰ ਇਹ ਡਰ ਸੀ ਕਿ ਇੱਥੇ ਤਾਂ ਅਸੀਂ ਗਿਣੇ ਚੁਣੇ ਜਿਹੜੇ ਪੱਕੇ ਆ ਸਾਡੇ ਤਾਂ ਆ ਹੀ ਜਾਣੇ, ਬਾਹਰ ਕੀਤਾ ਤਾਂ ਲੋਕਾਂ ਦਾ ਸਮਰਥਨ ਨਹੀਂ ਮਿਲਣਾ, ਇਸ ਕਰਕੇ ਉਹਨਾਂ ਨੇ ਅੰਦਰ ਕੀਤਾ। ਔਰ ਇਹ ਡਰਾਮਾ ਜਿਹੜੀ ਪਾਰਟੀ ਆ, ਇਸ ਨੂੰ ਸਾਨੂੰ ਜਿੱਦਾਂ ਦਿੱਲੀ ਚੋਂ ਚੱਲਦਾ ਕੀਤਾ ਜਨਤਾ ਨੇ, ਇਹਦਾ ਹੱਲ ਉਹੀ ਆ।
Thank you ਜੀ,
ਔਰ ਇਹ ਸਮਝਣਾ ਪਊਗਾ ਕਿ ਅਗਰ ਕਿਸੇ ਕਿਸਾਨਾਂ ਦਾ ਦਰਦੀ ਹੈ ਤਾਂ ਨਰੇ ਭਾਈ ਨਰਿੰਦਰ ਮੋਦੀ ਜੀ ਹੈ ਔਰ ਉਹਨਾਂ ਦੀ ਸਰਕਾਰ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਹਿਬ,
ਚਲਿਏ, ਤੁਸੀਂ ਹੁਣ ਜ਼ਬਰਦਸਤੀ ਸਾਨੂੰ ਬੰਦ ਕਰਾਇਆ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਕੁ ਸੁਣਿਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਅੱਗੇ ਸਰਦਾਰ।